ਕੰਮ ਪੀਕ ਤੇ ਹੁੰਦਾ ਸੀ ਆਪਣਾ ਤੇ ਵੀ ਪੂਰੀ ਗੱਲਬਾਤ ਹੁੰਦੀ।
ਹਾਂਜੀ।
ਤੇ ਹੁਣ ਮੰਨ ਲਾ ਵੀ ਆਪਾਂ ਫੇਰ ਕੰਮ ਸ਼ੁਰੂ ਕੀਤਾ ਬਾਬੇ ਦੀ ਕਿਰਪਾ ਨਾਲ ਵੀ ਸਾਡੀ ਰਿਆਸਤ ਵਾਪਸ ਆ ਜੇ, ਇਸ ਕਰਕੇ ਤਾਂ ਆਪਾਂ ਨਾਂ ਰੱਖਿਆ ਵੀ ਰਿਆਸਤ।
ਹਾਂਜੀ।
ਕੋਈ ਬਾਬਾ ਮਿਹਰ ਕਰੇ ਸੱਚੇ ਪਾਤਸ਼ਾਹ, ਆਉਣ ਵਾਲੇ ਸਮੇਂ ਵਿੱਚ ਮੰਨ ਲਾ ਪੂਰਾ ਕੰਮ ਟੌਪ ਤੇ ਖੜਾਂਗੇ ਆਪਾਂ, ਠੀਕ ਆ।
ਹਾਂਜੀ।
ਤੇ ਬਾਕੀ ਜੋ ਕੁਛ ਹੀ ਬਾਬੇ ਦੀ ਕਿਰਪਾ ਨਾਲ ਆਪਾਂ ਜਿੰਨੇ ਜੋਗੇ ਹੈਗੇ ਆ, ਤੇ ਵਾਹਿਗੁਰੂ ਮਿਹਰ ਕਰੇ, ਬਾਬਾ ਚੜ੍ਹਦੀ ਕਲਾ ਕਰੇ, ਬਾਬਾ ਵੀ ਵਧੀਆ ਕਰਕੇ ਵਿਖਾਵਾਂਗੇ ਲੋਕਾਂ ਨੂੰ ਵੀ ਵਾਕਈ ਕੋਈ ਚੀਜ਼ ਰਹੀ ਨੇ ਚੀਜ਼ ਸਾਂਭੀ ਰੱਖੀ, ਠੀਕ ਆ।
ਅਸੀਂ ਕਿਸਾਨ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢੇ ਦੇ ਘਰੇ ਪਹੁੰਚੇ ਹੋਏ। ਅਸੀਂ ਇਸ ਟਾਈਮ ਭਲਵਾਨ ਜੀ ਨਾਲ ਗੱਲਬਾਤ ਕਰਨਾ। ਹਾਂ ਭਲਵਾਨ ਜੀ।
ਇਹ ਆਪਣੇ ਦੂਜਾ ਜਥੇਦਾਰ ਬਾਪੂ ਆਪਣਾ ਹੈ ਬਲਵੀਰ ਸਿੰਘ ਘੋੜੇ ਵਾਲਾ, ਤੇ ਮੈਂ ਉਹਨਾਂ ਦਾ ਪੋਤਰਾ ਵਾਂ।
ਹਾਂਜੀ।
ਤੇ ਆਪਾਂ ਉਹਨਾਂ ਦਾ ਕਾਰੋਬਾਰ ਜਿਹੜਾ ਦੋ ਹਜ਼ਾਰ ਚੌਦਾਂ ਵਿੱਚ ਬਹੁਤ ਤਗੜਾ ਸੀ ਆਪਣਾ।
ਹਾਂਜੀ।
ਵੀ ਬੜੀ ਦੂਰੋਂ ਦੂਰੋਂ ਆਪਣੇ ਮਤਲਬ ਘੋੜੀਆਂ ਭਰਾਉਣ ਆਉਂਦੇ ਸੀ ਆਪਣੇ ਕੋਲ, ਜਾਨਵਰ ਮੱਲਾ ਆਉਂਦੇ ਸੀ ਇੱਦਾਂ।
ਹਾਂਜੀ।
ਬੜਾ ਕੰਮ ਟੌਪ ਤੇ ਸੀ ਆਪਣਾ।
ਹਾਂਜੀ।
ਉਸ ਤੋਂ ਬਾਅਦ ਵਿੱਚ ਫਿਰ ਮੈਂ ਇਦਾਂ ਵੀ ਕੰਮ। ਬਾਪੂ ਨੂੰ ਚੱਲ ਗਿਆ।
ਭਲਵਾਨ ਜੀ, ਤੁਹਾਨੂੰ ਘੋੜੀਆਂ ਪਾਲਣ ਦਾ ਘੋੜਿਆਂ ਪਾਲਣ ਦਾ ਕਿੰਨਾ ਕੁ ਸ਼ੌਂਕ ਹੈ? ਕਦੋਂ ਦਾ ਸ਼ੌਂਕ ਅਮ, ਸ਼ੁਰੂ ਹੋਇਆ ਤੁਹਾਡਾ?
ਇਹ ਇਹ ਤੇ ਸ਼ੌਂਕ ਤੇ ਬਹੁਤ ਜ਼ਿਆਦਾ ਵਾ, ਤੁਹਾਨੂੰ ਕੀ ਦੱਸਾਂ ਮੈਂ ਵੀ ਜਿੱਦਣ ਮੈਂ ਹੁਣ ਮੈਚ ਮੂਚ ਖੇਡ ਕੇ ਆਉਣਾ ਰਾਤ ਨੂੰ, ਜਿੱਦਣ ਆਉਣਾ ਕੁਛ ਲੈਣਾ ਇਹਨਾਂ ਦੇ ਕੁਛ ਨਾ ਕੁਛ ਇਹਨਾਂ ਨੇ ਲੈ ਕੇ ਆਉਣਾ ਮੈਂ।
ਹਾਂਜੀ। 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 ਹਾਂਜੀ।
ਤੇ ਚੀਜ਼ ਆ ਕੇ ਮੱਲਣ ਨੂੰ ਖਵਾਉਣਾ, ਬਿਸਕੁਟ ਲੈਣਾ, ਕੁਛ ਵੀ ਲਿਆਵਾਂ ਹਨਾ।
ਹਾਂਜੀ।
ਵੀ ਇਹਨਾਂ ਮੈਨੂੰ ਆਵਾਜ਼ ਮਾਰਨੀ ਜਦੋਂ ਉਤਰਦਾ ਗੱਡੀ 'ਚੋਂ ਵੀ ਆ ਗਿਆ ਪਤਾ ਲੱਗਣਾ।
ਜਦੋਂ ਤੁਸੀਂ ਮਿਹਨਤ ਵੀ ਕਰਦੇ ਤੇ ਘੋੜਿਆਂ ਦੀ ਮਿਹਨਤ ਵੀ ਕਰਦੇ ਨਾਲ।
ਹਾਂ, ਤੇ ਇਹਨਾਂ ਨੂੰ ਮਤਲਬ ਆਪਾਂ ਵੀ ਹੁਣ ਆਉਣ ਵਾਲੇ ਸਮੇਂ 'ਚ ਪੂਰਾ ਕੰਮ ਆਪਾਂ ਟੌਪ ਤੇ ਖੜਨਾ ਵਧੀਆ। ਬਾਪੂ ਤੇ ਜਿਹੜਾ ਸੁਪਨਾ ਨਾ ਉਹ ਵੀ ਵਿੱਚੇ ਰਹਿ ਗਿਆ, ਜਿਹੜਾ ਪੂਰਾ ਕਰਨਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਵੀ ਚੜ੍ਹਦੀ ਕਲਾ, ਮਹਾਰਾਜ ਕਰੇ ਕਿਰਪਾ, ਵੀ ਜਿਹੜਾ ਵੀ ਕੰਮ ਇਹੋ ਜਿਹਾ ਹਾਈ ਲੈਵਲ ਤੇ ਕਰਨਾ, ਜ਼ਿਆਦਾ ਰੱਖਣਗੇ ਲੋਕੀ ਵੀ ਕੋਈ ਚੀਜ਼ ਮਤਲਬ ਦੁਨੀਆ ਤੇ ਆਈ।
ਹਾਂਜੀ। ਹਾਂਜੀ।
ਬਣਾਵਾਂਗੇ ਆਪਾਂ ਵਧੀਆ ਕੰਮ। ਚੱਲ।
ਅਸੀਂ ਇਸ ਟਾਈਮ ਜੁਗਰਾਜ ਸਿੰਘ ਪਹਿਲਵਾਨ ਨਾਲ ਗੱਲਬਾਤ ਕੀਤੀ ਹੈ ਪਿੰਡ ਕੋਟ ਬੁੱਢੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।